ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਹੈਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਵੈੜ ਤੇ ਦੋ ਆ ਗਈਆਂ ਗੱਬਣ ਵੈੜਾਂ ਤੇ ਦੋ ਆ ਗਈਆਂ ਬਾਈ ਕੋਲੇ ਹੀਫਰ ਵੈੜਾਂ ਟੌਪ ਕੁਆਲਿਟੀ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਆ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਬਾਈ, ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ।
ਨਾਮ ਤੇ ਆਪਣਾ ਬਾਈ ਐਡਰੈਸ ਬੋਲ ਦਿਓ।
ਬਾਈ ਨਾਮ ਗੁਰਦੇਵ ਸਿੰਘ, ਪਿੰਡ ਕੋਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੇੜੇ ਪਿੰਡ ਬਾਈ ਆਪਣਾ?
ਬਾਈ ਨੇੜੇ, ਇੱਧਰ ਸਮਾਧ ਵੀ ਨੇੜੇ ਰਹਿੰਦਾ ਆਪਣੇ, ਭੋਡੀਪੁਰਾ ਵੀ ਨੇੜੇ ਆ ਤੇ ਆਪਣਾ ਰੌਂਤਾ ਵੀ ਨੇੜੇ ਆ, ਭਾਈ ਭਗਤਾ ਵੀ ਨੇੜੇ ਆ ਜੀ।
ਠੀਕ ਹੈ ਬਾਈ। ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਬਾਈ 9464452853 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ ਬਾਈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਤਾਜੀ ਸੂਈ ਤੋਂ ਸ਼ੁਰੂ ਕਰੀਏ।
ਹਾਂਜੀ ਹਾਂਜੀ।
ਬਾਈ ਕਿਹੜਾ ਸੂਆ ਸੂਈ ਹੈ?
ਬਾਈ ਦੂਜਾ ਸੂਆ ਸੂਈ ਆ, ਸੁਬਾਹ ਹੀ 7 ਵਜੇ ਸੂਈ ਆ ਹਜੇ।
ਬੱਚਾ?
ਬੱਚਾ ਬੱਸੀ ਆ ਬਾਈ ਮਗਰ।
ਬੱਸੀ ਬਹੁਤ ਚੰਗੀ ਆ ਗਈ ਹੈ ਨਾ।
ਹਾਂਜੀ। ਬੱਸੀ ਨੂੰ ਦੁੱਧ ਚੰਗਾਤਾ, 2 ਕਿਲੋ ਬੋਲਾ ਵੀ ਕੱਢਤਾ ਹੈਗਾ।
ਤੇ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
2 ਲੀਟਰ ਹੀ ਕੱਢਿਆ ਬਾਈ ਬੱਚੀ ਨੂੰ ਚੰਗਾ ਕੇ ਐਵੇਂ ਪੱਕੇ।
ਨਹੀਂ, ਪਿਛਲੇ ਸੂਏ ਕਿੰਨਾ ਕੁ ਦੁੱਧ?
ਪਿਛਲੇ ਬਾਈ ਅਗਲੇ ਨੇ ਤਾਂ 18 ਕੇ, ਆਪਾਂ ਮੰਨ ਲਾ 17 ਲੀਟਰ ਕਹੇ ਨੇ, 17 ਲੀਟਰ ਹੀ।
ਊਂ ਠੰਡੀ ਸੀਲ ਆ ਬਾਈ?
ਹਾਂਜੀ, ਬਹੁਤ ਠੰਡੀ ਸੀ ਬਾਈ, ਕਿਵੇਂ ਮਰਜ਼ੀ ਬਹਿ ਜਾ ਯਾਰ।
ਠੀਕ ਹੈ ਬਾਈ। ਚੋਣ ਚਵਾ ਕਿਵੇਂ ਦਾ?
ਲੈ ਲੈ।
ਲੈ ਬਾਈ ਠੰਡੀ ਸੀਲ ਦੇਖੋ, ਚੋਣ ਚਵਾ ਇੱਕ ਨੰਬਰ ਆ ਗਿਆ, ਕੋਈ ਚੱਕਰ ਹੀ ਨਹੀਂ ਹੈ ਨਾ ਨਿਆਣਾ ਲਾਓ ਚਾਹੇ ਨਾ ਲਾਓ।
ਜਮਾਂ ਹੀ ਨਹੀਂ ਬਾਈ, ਧਾਰ ਬਹੁਤ ਵਧੀਆ ਲੈ।
ਸਹੀ ਗੱਲ ਆ ਬਾਈ। ਲੈ ਥਣ ਆਪਾਂ ਚੈੱਕ ਕਰਵਾਨੇ, ਥਣ ਬਹੁਤ ਚੰਗਾ ਲੱਗਿਆ ਹੋਇਆ, ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਆ ਗਈਆਂ।
ਨਿਆਣਾ ਪਾਲਾ ਚਾਹੇ ਨਾ ਪਾਲਾ।
ਬਾਕੀ ਬੱਚਾ ਇਹਦੇ ਮਗਰ ਆ ਗਿਆ ਬਾਈ ਬੱਸੀ, ਬੱਸੀ ਵੀ ਕਰਮਾਂ ਨੇ ਬਹੁਤ ਚੰਗੀ ਦਿੱਤੀ ਆ। ਖੋਲ ਦੇ ਬਾਈ ਮਾੜੀ ਜਿਹੀ, ਤੋੜ ਦੇ ਬੈੜ ਨੂੰ ਖੋਲ ਕੇ। ਲੇਵਾ ਆ ਗਿਆ ਬਾਈ ਟਾਇਟ, ਫਿਕਸ ਹਵਾਨੇ ਦੀ ਆ ਗਈ, ਬਹੁਤ ਸੋਹਣਾ ਹਵਾਨਾ ਆ ਗਿਆ ਬਾਈ, ਹੈ ਨਾ।
ਹਾਂਜੀ ਹਾਂਜੀ।
ਬਾਕੀ ਵੈੜ ਦਾ ਫੇਸ ਫੂਸ ਆਪਾਂ ਚੈੱਕ ਕਰਾਉਣੇ, ਰੰਗ ਢੰਗ ਬਾਈ ਚੈੱਕ ਕਰ ਸਕਦੇ ਹੋ ਵੈੜ ਦੇ, ਬੜੇ ਕਮਾਲ ਦਾ। ਇੱਧਰ ਨੂੰ ਤੋੜ ਦੇ ਬਾਈ, ਇੱਧਰ ਨੂੰ ਪਰੇ ਨੂੰ। ਬਾਕੀ ਫੁੱਲ ਵੱਡੀ ਆ ਬਾਈ, ਵਜਨ ਵਾਲੀ ਵੈੜ ਆ। ਤੇ ਬਾਈ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਬਾਈ ਯਾਰ 70,000 ਰੁਪਇਆ ਤੇ ਮਾਨ ਤਾਨ ਕਰ ਦਿਆਂਗੇ।
70,000 ਰੁਪਿਆ।
ਹਾਂ, ਐਵੇਂ ਲੋਕਾਂ 80 ਮੰਗੀ ਜਾਏ, 85 ਮੰਗੀ ਜਾਏ, ਕੀ ਫਾਇਦਾ ਬਾਈ।
ਠੀਕ ਹੈ ਬਾਈ। ਬਾਈ ਹਾਂ ਸਹੀ ਗੱਲ ਆ ਬਾਈ।
ਛੋਟੀ ਨਹੀਂ ਕੋਈ, ਪੂਰੀ ਵੱਡੀ ਬੱਸੀ ਆ ਬਾਈ।
ਬਾਈ ਕਹਿੰਦਾ ਨਾ ਤਾਂ 70,000 ਰੁਪਏ ਦੀ।
ਹਾਂਜੀ, ਲੈਣ ਦੇ
ਠੀਕ ਹੈ ਬਾਈ, ਨਾ 75 ਨਾ ਬਾਈ ਕਹਿੰਦਾ 80, 70,000 ਰੁਪਏ ਦੀ ਵੈੜ ਆਪਾਂ ਅੱਜ ਦੇ ਦਿਆਂਗੇ ਬਾਈ।
ਬਾਈ।
ਬਾਕੀ ਬੱਚਾ ਵੀ ਤਿਆਰ ਕਰਨ ਵਾਲਾ ਮਗਰ ਕਿ ਨਹੀਂ?
ਬੱਚੀ ਬਹੁਤ ਚੰਗੀ ਆ ਵੀਰੇ ਯਾਰ, ਬਾਹਲੀ ਜਾਤ ਦੀ ਬੱਸੀ ਆ ਜੀ।
ਸਹੀ ਗੱਲ ਆ, ਬੱਚਾ ਵੀ ਬਹੁਤ ਚੰਗਾ। ਬਾਕੀ ਬਾਈ ਠੰਡੀ ਸੀਲ ਵੀ ਕਰਮ ਵਾਲੀ।
ਬਾਈ ਇਹ 9:30 ਵਜੇ ਆਏ, 2-3 ਘੰਟੇ ਸੂਈ ਨੂੰ ਹੋਏ ਆ ਜੀ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ ਕਿਹੜਾ ਸੂਆ ਸੂੰਦੀ ਹੈ?
ਬਾਈ ਇਹ ਤੀਜਾ ਸੂਆ ਸੂੰਦੇ ਆ ਵੀਰੇ।
ਕਿੰਨੇ ਟਾਈਮ ਦੀ ਕੱਚੀ ਆ?
ਬਾਈ ਇਹ ਤਾਂ ਦੋ ਤੋਂ ਬਾਅਦ 3 ਦਿਨ ਹੀ ਲਊ।
2 ਤੋਂ 3।
ਠੰਡੀ ਸੀਲ ਵੀ ਬਹੁਤ ਆ ਜੀ, ਕਿਵੇਂ ਮਰਜ਼ੀ ਬਹਿ ਜਾ ਬਾਈ। ਲੈ ਬਾਈ ਯਾਰ ਪਿੱਛੇ ਤਾਂ ਉਹਨਾਂ ਨੇ ਅਗਲਿਆਂ ਨੇ ਤਾਂ ਆਪਾਂ ਨੂੰ 30 ਕਹਿ ਕੇ ਦਿੱਤੀ ਆ, ਆਪਾਂ 27 ਕਿਲੋ ਦੀ ਗਾਰੰਟੀ ਲਵਾਂਗੇ।
ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ? ਠੀਕ ਹੈ ਬਾਈ।
ਹਾਂਜੀ, ਕਿਵੇਂ ਮਰਜ਼ੀ ਬਹਿ ਜਾ ਬਾਈ ਯਾਰ।
ਊਂ ਠੰਡੀ ਆ ਪੂਰੀ?
ਲੈ ਲੈ
ਸਹੀ ਗੱਲ ਆ ਬਾਈ, ਠੰਡੀ ਠੰਡੀ ਚੈੱਕ ਕਰ ਸਕਦੇ ਹੋ, ਕਰਮ ਵਾਲੀ ਫੁੱਲ ਆ। ਬਾਕੀ ਜਿਹੜਾ ਥਣ ਆ ਬਹੁਤ ਚੰਗਾ ਲੱਗਿਆ ਵਾ ਕਰਮ ਵਾਲੀ।
ਬਾਈ, ਅੱਧੀ ਗਿੱਠ ਪਿੱਛੇ ਨੂੰ ਲੇਵਾ, ਦੋ ਗਿੱਠ ਮੂਹਰ ਨੂੰ ਵੀਰੇ।
ਅਸਲ ਵਿੱਚ ਟਾਇਟ ਲੇਵਾ ਕਹਿ ਸਕਦੇ ਆ ਹਨਾ, ਪੂਰਾ ਸੋਹਣਾ ਲੇਵਾ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਜਿਹੜਾ ਥਾਣਾ ਦਾ ਸਾਈਜ਼ ਆ ਉਹ ਵੀ ਬਹੁਤ ਚੰਗਾ ਆ ਗਿਆ।
ਹਵਾਨਾ ਬਹੁਤ ਵਧੀਆ ਵੀਰੇ ਯਾਰ।
ਸਹੀ ਗੱਲ ਆ। ਕੁਆਲਿਟੀ ਵੈੜ ਦੀ ਗੱਲ ਕਰੀਏ ਨਾ ਬਾਈ, ਇੱਕ ਨੰਬਰ ਆ ਗਈ।
ਹਾਂਜੀ ਹਾਂਜੀ।
ਹਵਾਨਾ ਬਹੁਤ ਸੋਹਣਾ ਤਿਆਰ ਕਰਿਆ ਵਾ, ਹਜੇ 1 ਤੋਂ 2 ਦਿਨ ਬਾਈ ਲਿਜਾ ਸਕਦੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਓ। ਬਾਕੀ ਜਿਹੜਾ ਥਣ ਆ ਉਹ ਵੀ ਬਹੁਤ ਸੋਹਣਾ ਲੱਗਿਆ ਵਾਗਾ। ਖੋਲਿਓ ਬਾਈ, ਤੋਰੋ। ਬਾਕੀ ਗਰਮੀਆਂ ਦਾ ਤੋਹਫਾ ਆ ਗਈ ਕਿ ਨਹੀਂ?
ਹਾਂਜੀ ਹਾਂਜੀ।
ਗਰਮੀ ਬਾਈ ਬਿਲਕੁਲ ਨਹੀਂ ਮੰਨਣ ਵਾਲੀ, ਕਿਉਂਕਿ ਗਰਮੀਆਂ ਦਾ ਆ ਗਈ ਤੋਹਫਾ। ਸ਼ਾਈਨਿੰਗ ਚਮਕ ਵਾਲੀ ਆ ਪੂਰੀ ਬਾਈ, ਤੇ ਦਿਨ ਹਜੇ ਲਿਜਾ ਵੀ ਸਕਦੀ ਆ ਤੇ ਕਰਮ ਵਾਲੀ ਇੱਕ ਦਿਨ ਚ ਸੂ ਵੀ ਸਕਦੀ ਆ।
ਪਰ ਤਿਆਰੀ 'ਚ ਹੈ ਵੀਰੇ, ਦੋ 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 ਤੋਂ ਤਿੰਨ ਲਿਜਾ ਸਕਦੀ ਹੈ ਤੈਨੂੰ।
ਇੱਧਰ ਨੂੰ ਲੈ ਕੇ ਆਓ। ਠੀਕ ਹੈ ਬਾਈ। ਬਾਕੀ ਜਿਹੜਾ ਹਵਾਨਾ ਬਹੁਤ ਸੋਹਣਾ ਤੇ ਟਾਇਟ ਲੇਵਾ ਆ ਗਿਆ ਬਾਈ, ਫਿਟਿੰਗ ਚੈੱਕ ਕਰ ਸਕਦੇ ਹੋ, ਬੜੀ ਕਮਾਲ ਆ ਗਈ। ਤੇ ਬਾਈ ਇਹਦਾ ਅੱਜ ਮੁੱਲ ਕੀ ਰਹੂ ਲੈਣ ਦੇਣ ਕੱਚੀ ਦਾ?
ਬਾਈ ਯਾਰ ਕੋਈ 80 ਨਹੀਂ, ਕੋਈ 85 ਨਹੀਂ, 77,000 ਰੁਪਏ ਚ ਮਾਣ ਤਾਨ ਕਰ ਦਿਆਂਗੇ ਆਪਾਂ।
ਠੀਕ ਹੈ ਬਾਈ।
ਹਾਂਜੀ।
ਕੋਈ ਬਾਈ ਕਹਿੰਦਾ 80 ਨਹੀਂ ਤੇ ਕੋਈ 85 ਨਹੀਂ, 77,000 ਰੁਪਏ ਚ ਮਾਨਤਾਨ ਕਰ ਦਿਆਂਗੇ।
ਬਾਈ ਐਂ ਐਂ ਖੜ ਜਾ ਯਾਰ, ਵਿਚਾਰੀ ਕਰਮ ਵਾਲੀ ਲੈ। ਲੈ।
ਬਾਕੀ ਚੱਕਰ ਹੀ ਨਹੀਂ ਕੋਈ ਹੈ ਨਾ।
ਲੈ ਯਾਰ।
ਕਿਆ ਬਾਤ ਹੈ ਯਾਰ।
ਲੈ।
ਠੰਡੀ ਠੰਡੀ ਦੇਖੋ ਬਾਈ, ਮੌਜ ਨਾਲ ਖੜੀ ਆ। ਤੇ ਗਰਮੀਆਂ ਦਾ ਕਰਮ ਵਾਲੀ ਆ ਗਈ ਤੋਹਫਾ, ਬਰੀਡ ਆ ਗਈ ਇੱਕ ਨੰਬਰ। ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨਹੀਂ ਕਰਿਆ, ਮੁੱਲ ਬਾਈ ਅੱਗੇ ਵੀ ਬਾਈ ਜਾਇਜ਼ ਹੀ ਕਰਦਾ ਹੁੰਦਾ, ਖਿੱਚ ਕੇ ਜੀ ਮੁੱਲ ਕਰਦਾ ਹੁੰਦਾ ਕਿ ਨਹੀਂ ਬਾਈ?
ਹਾਂਜੀ ਹਾਂਜੀ। ਬਾਹਲੇ ਬਾਈ ਐਵੇਂ ਮੰਗੀ ਜਾ ਕੇ 85 ਮੰਗੀ ਜਾਈ, 80 ਮੰਗੀ ਜਾਈ, ਕੀ ਫਾਇਦਾ।
ਸਹੀ ਗੱਲ ਆ ਬਾਈ। ਤੇ ਅੱਗੇ ਇਧਰੋਂ ਬਾਈ 3 ਨੰਬਰ ਤੇ।
ਇਹ ਪਲੂਣ ਵੱਛੀ ਆ ਬਾਈ, ਮੂੰਹੋਂ ਚਾਰ ਦੰਦ ਆ ਗਈ।
ਠੀਕ ਆ।
ਠੰਡੀ ਸੀਲ ਇਹ ਵੀ ਬਹੁਤ।
ਮੂੰਹੋਂ ਬਾਈ ਦੇ ਬਾਈ ਦੱਸਣ ਮੁਤਾਬਕ ਚਾਰ ਦੰਦ ਆ, ਠੰਡੀ ਸੀਲ ਬਾਈ ਆਪਾਂ ਦਿਖਾ ਦਿੰਦੇ ਆ, ਫੁੱਲ ਆ ਬਾਈ ਕਹਿੰਦੇ। ਤੇ ਲੇਵਾ ਤਿਆਰ ਬਹੁਤ ਸੋਹਣਾ ਕਰੀ ਖੜੀ ਆ ਨਾ।
ਹਾਂਜੀ ਬਾਈ। ਇਹ ਬਾਈ ਇਹ 4 ਤੋਂ 5 ਦਿਨ ਲੈ ਜੂ।
ਕਿੰਨੇ ਦਿਨਾਂ ਦੀ ਕੱਚੀ ਆ ਬਾਈ? 4 ਤੋਂ 5 ਦਿਨ ਬਾਈ ਕਹਿੰਦਾ ਲੈ ਜਾਂਦੀ ਆ ਬਾਈ। ਬਾਕੀ ਅੰਦਾਜ਼ਾ ਉਸ ਹਿਸਾਬ ਨਾਲ ਲਾ ਲਿਓ। ਤੇ ਥਣਾਂ ਦਾ ਜਿਹੜਾ ਸਾਈਜ਼ ਆ, ਗੈਪ ਆ, ਬਹੁਤ ਚੰਗਾ ਆ ਗਿਆ। ਗੁਲਾਬੀ ਥਣ ਆ, ਫੋਟ ਨਹੀਂ ਕੋਈ ਸੰਗ ਨਹੀਂ। ਬਾਕੀ ਬਾਈ ਬੱਚਿਆਂ ਚ ਆਉਂਦੀ ਆ ਹਜੇ ਹਨਾ, ਮੂੰਹੋਂ ਚਾਰ ਦੰਦ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ ਬਾਈ, ਕੱਦ ਕਾਠ ਬਾਈ ਛੋਟੀ ਨਹੀਂ ਕੋਈ ਮੰਨ ਕੇ ਆ ਵੀ ਭਾਈ ਛੋਟੀ ਹੈਗੀ।
ਤੇ ਸਹੀ ਗੱਲ ਆ ਬਾਈ।
ਹਾਂਜੀ, ਮੇਰੇ ਵੇਖ ਲੈ ਮੋਢੇ ਆਉਂਦੇ ਆ ਬਾਈ। ਕੱਦ ਵਜਨ ਵਾਲੀ ਪੂਰੀ ਬੇਲ ਆ, ਪੂਰਾ ਕੱਦ ਆ।
ਸਹੀ ਗੱਲ ਆ ਬਾਈ। ਕੱਦ ਕਾਠ ਵਜਨ ਵਜੂਦ ਕਰਮ ਵਾਲੀ ਚ ਫੁੱਲ ਆ। ਖੋਲ ਲਿਆ ਬਾਈ ਇਹਨੂੰ ਵੀ, ਤੋੜ ਦੇ ਮਾੜੀ ਜਿਹੀ ਦਿਖਾਈਏ। ਬਾਕੀ ਯਾਰ ਥਣ ਬਹੁਤ ਚੰਗੇ ਲੱਗੇ ਬਾਈ ਨਹੀਂ।
ਹਾਂ ਹਾਂ ਵੀਰੇ, ਵੇਖ ਚਾਰਾਂ ਦੀ ਥਾਂ ਤਾਂ ਬਹੁਤ ਵਧੀਆ ਵੀਰੇ।
ਬਾਕੀ ਜਿਹੜਾ ਹਵਾਨਾ ਇਹਦਾ ਟਾਇਟ ਆ ਬਾਈ, ਮੂਹਰ ਨੂੰ ਦੇਖ ਲਓ ਵੀ ਗਿੱਠ ਕਰਮ ਵਾਲੀ ਦਾ ਮੂਹਰ ਨੂੰ ਹੋਊਗਾ।
ਹਾਂਜੀ
ਲੈ ਬਹੁਤ ਸੋਹਣਾ ਥਣ ਲੱਗਿਆ ਵਾ। ਤੇ ਅੱਜ ਇਹਦਾ ਬਾਈ ਮੁੱਲ ਫਿਰ ਕੱਚੀ ਕੱਚੀ ਦਾ?
ਭਾਈ ਯਾਰ ਆਪਾਂ ਇਹਦਾ ਕੋਈ 70 ਨਹੀਂ, ਕੋਈ 75 ਨਹੀਂ, 65,000 ਰੁਪਏ ਦੀ ਦੇ ਦਿਆਂਗੇ ਯਾਰ।
ਠੀਕ ਆ। ਬਾਈ ਕਹਿੰਦਾ ਕੋਈ 70 ਨਹੀਂ, 75 ਨਹੀਂ, 65,000 ਰੁਪਏ।
ਹਾਂਜੀ ਹਾਂਜੀ।
ਚੱਕੋ ਬਾਈ, 65,000 ਰੁਪਏ ਦੀ ਵੱਛੀ ਅੱਜ ਆਪਾਂ ਬਾਈ ਕਹਿੰਦਾ ਦੇ ਦਿਆਂਗੇ।
ਬਹੁਤ ਚੰਗੀ ਵੱਛੀ ਆ, ਪੂਰਾ ਕੱਦ ਆ, ਪੂਰੇ ਵਜਨ ਵਾਲੀ ਆ, ਕੋਈ ਛੋਟੀ ਨਹੀਂ ਬਾਈ ਮੰਨ ਕੇ ਆਵੇ।
ਪੂਰੇ ਵਜਨ ਵਾਲੀ ਕੱਦ ਬੈੱਡ ਵਾਲੀ ਆ ਬਾਈ। ਬਾਕੀ ਸਮੀ ਪਲੀ ਆ ਯਾਰ ਹਨਾ।
ਬਾਈ ਕਿਵੇਂ ਮਰਜੀ ਵੇ ਛੱਡ ਕੇ ਧਲਿਆਰਾ ਬਹਿ ਜਾ, ਐ ਨੀ ਯਾਰ ਉਹ ਅਗੇ ਵੀ ਛੜਾ ਮਾਰਦੀਆਂ, ਠੰਡੀਆਂ ਸੀਲਾਂ ਤਿੰਨੇ ਬਹੁਤ।
ਸਹੀ ਗੱਲ ਆ। ਬਾਕੀ ਅਸਲ ਵਿੱਚ ਕੁਆਲਿਟੀ ਦਾ ਫਰਕ ਹੁੰਦਾ ਕਿ ਨਹੀਂ?
ਹਾਂਜੀ ਹਾਂਜੀ ਬਾਈ, ਮੂੰਹ ਦਿਖਾ, ਫੇਸ ਕਿੰਨਾ ਸੋਹਣਾ ਬੋਦੀ ਆ।
ਸਹੀ ਗੱਲ ਆ। ਲੈ ਬੋਦੀ ਬਾਦੀ ਬਈ ਚੈੱਕ ਕਰ ਸਕਦੇ ਹੋ, ਬਾਹਲੀ ਕਮਾਲ ਆ ਗਈ। ਲੈ ਬੜਾ ਪਿਆਰਾ ਮੂੰਹ ਆ ਗਿਆ ਨਾ।
ਵੀਰੇ। ਹਾਂਜੀ ਹਾਂਜੀ ਹਾਂਜੀ। ਕਿਵੇਂ ਮਰਜੀ ਹੋ ਕਰ ਲੈ।
ਸਹੀ ਗੱਲ ਆ ਬਾਈ।
ਬੰਦ ਹੋ ਬਾਈ ਇਹਨੂੰ। ਮੁੱਲ ਖੈਰ ਬਾਈ ਨੇ ਬਾਈ ਇਹਦਾ ਵੀ ਜਾਇਜ਼ ਰੱਖਿਆ। ਤੇ ਅੱਗੇ ਨਾ ਤੁਹਾਨੂੰ ਦੋ ਦਿਖਾਵਾਂਗੇ ਨਗੀਨੇ, ਹੀਫਰ ਵਹਿੜਾਂ ਦਿਖਾਉਣੇ ਆ ਬਾਈ। ਥੋੜਾ ਥੋੜਾ ਟਾਈਮ ਸਾਂਭ ਕੇ ਟੀਕਾ ਲੈਣ ਦੇ ਬਿਲਕੁਲ ਕਾਬਲ ਆ ਗਈਆਂ। ਬਾਈ, ਕਿੰਨੀ ਕੁ ਉਮਰ ਦਾ ਆ ਗਿਆ ਬੱਚਾ 4 ਨੰਬਰ?
ਬਾਈ, ਇਹ ਤਾਂ ਮਤਲਬ 11 ਮਹੀਨਿਆਂ ਦਾ ਬੱਚਾ।
ਠੀਕ ਆ।
ਮੂੰਹੋਂ ਦੁੱਧ ਚੰਗੇ, ਮਤਲਬ ਦੰਦੀਆਂ ਖੀਰੀ ਪਿਓਰ ਆ ਤੇ ਚਾਰ ਹੀ ਥਣ ਆ, ਫੋਟ ਵੀ ਹੈ ਨਹੀਂ ਗੀ, ਫੋਟ ਦੀ ਆਪਣੀ ਗਾਰੰਟੀ ਆ ਵੀਰੇ।
ਥਣ ਬੜਾ ਕਮਾਲ ਆ।
ਹਾਂਜੀ।
ਬਾਕੀ ਰੰਗ ਰੂਪ ਪ੍ਰਿੰਟ
ਬੋਦੀ ਵਾਲੀ ਵੱਛੀ ਆ ਵੀਰੇ, ਬੋਦੀ ਦੇਖ ਇੱਧਰ।
ਸਹੀ ਗੱਲ ਆ, ਮੈਂ ਕਹਿਣਾ ਦੋਵੇਂ ਫੁੱਲ ਚੰਗੇ ਆ।
ਹਾਂਜੀ ਹਾਂਜੀ।
ਕੁਆਲਿਟੀ ਦੇਖੋ ਬਾਈ ਬੱਚਿਆਂ ਦੀ, ਇੱਕ ਨੰਬਰ ਆ ਗਈ। ਤੇ ਬਾਈ, ਇਹਦਾ ਮੁੱਲ ਕੀ ਰਹਿਣਾ?
ਬਾਈ ਯਾਰ, ਇਹਦਾ ਮੁੱਲ ਆਪਾਂ ਕੋਈ 35 ਨਹੀਂ ਮੰਗਦੇ, ਕੋਈ 32 ਨਹੀਂ, 28,000 ਰੁਪਏ ਦੀ ਵੱਛੀ ਦੇ ਦਾਂਗੇ।
28,000?
ਹਾਂਜੀ ਹਾਂਜੀ।
ਠੀਕ ਹੈ ਬਾਈ, ਨਾ ਤਾਂ ਬਾਈ ਕਹਿੰਦਾ 35 ਕਰਨਾ ਤੇ ਨਾ ਕਰਨਾ ਬਾਈ 40, 28,000 ਰੁਪਏ ਦਾ ਇਹ ਬੱਚਾ ਦੇ ਦਿਆਂਗੇ। ਅੱਗੇ ਬਾਈ 5 ਨੰਬਰ ਤੋਰ ਕੇ ਆਪਾਂ ਇਕੱਠੀ ਦਿਖਾ ਦਿਆਂਗੇ। ਇਹਦੀ ਡਿਟੇਲ ਦੱਸੀਏ, ਕਿੰਨੀ ਉਮਰ ਦਾ?
ਬਾਈ, ਇਹ ਮੈਂ 9 ਮਹੀਨਿਆਂ ਦਾ ਬੱਚਾ ਆ ਗਿਆ, ਚਾਰ ਹੀ ਥਣ ਆ, ਮੂਹਰੋਂ ਪਿਓਰ ਖੀਰੀ ਆ ਗਈ, ਦੁੱਧ ਚੋਂਦੀਆਂ ਦੰਦੀਆਂ ਆ ਜੀ।
ਸਹੀ ਗੱਲ ਆ ਬਾਈ।
ਥਣ ਦੇਖੋ ਬਾਈ।
ਬਹੁਤ ਚੰਗੇ ਗੁਲਾਬੀ ਥਣ ਆ ਗਏ, ਬਾਕੀ ਬੂਥਾਂ ਵੀ ਗੁਲਾਬੀ।
ਬੂਥੀਆਂ ਵੀ ਬਾਈ ਵੇਖ ਇਹਨਾਂ ਦੇ ਮੂੰਹ ਵੀ।
ਸਹੀ ਗੱਲ ਆ, ਮੂੰਹ ਮਾ ਬਹੁਤ ਪਿਆਰੇ ਆ ਗਏ, ਰੰਗ ਰੂਪ ਪ੍ਰਿੰਟ ਬਹੁਤ ਚੰਗੇ ਆ ਗਏ, ਬਾਕੀ ਕੱਦ ਕਾਠ ਵੀ ਬਹੁਤ ਚੰਗਾ।
ਹਾਂਜੀ ਹਾਂਜੀ, ਕੋਈ ਛੋਟੀਆਂ ਨਾ ਮੰਨ ਕੇ ਆਵੇ ਮੇਰਾ ਵੀਰ ਭਰਾ, ਪੂਰਾ ਡਬਲ ਵੱਛੀਆਂ ਆ ਗਈਆਂ।
ਸਹੀ ਗੱਲ ਆ ਬਾਈ।
ਹਾਂਜੀ।
ਫੁੱਲ ਵੱਡੀਆਂ ਆ ਗਈ ਕੋਈ ਵੀਰ, ਸਹੀ ਗੱਲ ਆ ਬਾਈ ਦੀ ਛੋਟੀਆਂ ਨਾ ਮੰਨ ਕੇ, ਵਧੀਆ ਪਲੀਆਂ ਸਾਂਭੀਆਂ।
ਹਾਂਜੀ ਹਾਂਜੀ, ਪੂਰੀਆਂ
ਬਾਈ ਜੇ ਮੰਨ ਕੇ ਚੱਲੋ ਕੋਈ ਜੋੜਾ ਇਕੱਠਾ ਲਵੇ?
ਬਾਈ, ਮਾਣ ਤਾਣ ਕਰ ਦਿਆਂਗੇ ਆਪਾਂ।
ਠੀਕ ਹੈ ਬਾਈ।
ਹਾਂਜੀ।
ਵਧੀਆ ਹੋ ਜੂ।
ਹਾਂਜੀ ਹਾਂਜੀ, ਛੋਟੀ ਦਾ ਆਪਾਂ ਬਾਈ ਕੋਈ ਆਹੋ ਨਹੀਂ 28 ਨੂੰ ਕੋਈ ਨਹੀਂ, ਇਹਦਾ ਆਪਾਂ 22,000 ਰੁਪਿਆ।
ਇਹਦਾ 22,000?
ਹਾਂਜੀ ਹਾਂਜੀ, ਇਹਦਾ ਵੱਡੀ ਦਾ 28,000।
ਵੱਡੀ ਦਾ 28 ਤੇ ਉਰਲੀ ਦਾ ਬਾਈ 22,000 ਰੁਪਿਆ। ਜੋੜਾ ਬਾਈ ਕਹਿੰਦਾ ਵੀ ਆਪਾਂ ਵਧੀਆ ਰਿਆਇਤ ਨਾਲ ਦੇ ਦਿਆਂਗੇ ਕਿ ਨਹੀਂ ਬਾਈ?
ਹਾਂਜੀ, ਪੂਰੀਆਂ ਬਾਈ ਸਾਂਭੀਆਂ ਹੋਈਆਂ, ਕੋਈ ਲਿੱਸੀਆਂ ਲਾਵੀਆਂ ਵੱਛੀਆਂ ਨਹੀਂ।
ਅਸਲ ਵਿੱਚ ਵਧੀਆ ਸਰੀਰ ਵਾਲੀਆਂ। ਤੇ ਬਾਈ, ਦੁੱਧ ਦਾ ਰਿਕਾਰਡ ਪਤਾ ਇਹਨਾਂ ਦੇ ਮਾਵਾਂ?
ਬਾਈ ਯਾਰ, ਆ ਪਹਿਲੀ ਵੱਛੀ ਆ, ਇਹ ਤਾਂ ਕਹਿਣ ਨੂੰ ਤਾਂ ਆਪਾਂ ਕਹੀ ਜਾਈਏ 30 35 ਗਏ, ਉਹਨਾਂ ਨੇ 27 ਕਿਲੋ ਦਾ ਰਿਕਾਰਡ ਦਿੱਤਾ ਆਪਾਂ ਨੂੰ।
ਠੀਕ ਹੈ ਬਾਈ। ਤੇ ਆ 2 ਨੰਬਰ ਬੱਚੇ?
ਛੋਟੇ ਜਿਹੇ ਦਾ ਬਾਈ 20 ਕਿਲੋ।
ਠੀਕ ਹੈ ਬਾਈ। ਤੇ ਨਗ ਸੀਗੇ ਬਾਈ ਕੋਲੇ ਬਾਈ ਪੰਜੇ ਟੌਪ ਬਰੀਡ ਦੇ, ਤੇ ਆਪਾਂ ਪੰਜੇ ਹੀ ਦਿਖਾ ਦੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਨਾ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।